ਨੇ ਕਤਲ ਕੀਤਾ ਕੀ ਸਾਰਾ ਹਾਂਜੀ ਜਿਹੜਾ ਉਹ ਜਿਹੜਾ ਇਹਦਾ ਨਾਮ ਗੁਪਤ ਸਿੰਘ ਹੈ ਆ ਡਾਲੀਆਂ ਮਰਜਾਨਪੁਰ ਜਿਹੜਾ ਹੈਗਾ 10 29 ਵਾਲਾ ਹੈਗਾ ਆ ਐਕਸਚੇਂਜ ਮੈਂ ਹੈਗਾ ਐਂਡ ਪ੍ਰੈਜ਼ੈਂਟਲੀ ਆ ਉਹ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਉੱਥੇ ਹੈ ਕੰਮ ਕਰਿਆ ਸੀ ਜੀ ਅ ਸੀ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਜੇਲ ਤੋੜ ਕੇ ਲੈ ਗਿਆ ਇਹਨੇ ਦਵੰਗਲਾ ਪੀਸ਼ ਜੁਡੀਕਸ਼ਨ ਦੇ ਵਿੱਚ ਆਪਣੀ ਵਾਈਫ ਹੈ ਔਰ ਉਹਦੀ ਜੋ ਮਰਦ ਹੈਗੀ ਆਪਣੇ ਸਾਥ ਨੂੰ ਫਿਟ ਕਰਦਾ ਇਮੀਡੀਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਅੰਦਰ ਹੀ ਅਕੀ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਡੀ ਐਂਡ ਐਸਓਜੀ ਦੀ ਟੀਮ ਹੈ ਜੀ ਅ ਅਸੀਂ ਜਿਹੜਾ ਹੈਗਾ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨ ਰਿਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਥੈਨ ਸਾਡੀ ਇੱਕ ਟੀਮ ਇੱਥੇ ਆਈ ਸੰ ਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਅਤੇ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਿੰਗ ਕਰਨੀ ਚਾਹੀਦੀ ਸੀ ਅਸੀਂ ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਸਾਹਿਬ ਨੇ ਕੀਤੀ ਅਸੀਂ ਵੀ ਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਾਂਗਾ ਬਟ ਜਿਹੜਾ ਹੈਗਾ ਅਨਫੋਰਚਨਟਲੀ ਇਹਨੇ ਜਿਹੜਾ ਹੈਗਾ ਸੁਸਾਇਟੀ ਇੱਕ ਮੋਟੀ ਸਮਝੀ ਕੋ ਸਰ ਜੀ ਜੀ ਸਰ ਕਿਹੜੀ ਕਿੱਥੋਂ ਨਹੀਂ ਉਹ ਜੇਲ ਗਾਰਡ ਡਿਊਟੀ ਚੱਕਾ ਬਾਕੀ ਸਾਰੀ ਇਨਵੈਸਟੀਗੇਸ਼ਨ ਚਲ ਰਹੀ ਹੈਗੀ ਰੋਪੀ ਦਾ ਕੀ ਕਾਰਨ ਸੀ ਉਹ ਵਾਰਨ ਦਾ ਦੇਖੋ ਐਜ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਹੀ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਟ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈ ਜਦੋਂ ਪੁਲਿਸ ਨੇ ਲੋਕਾਂ ਨੂੰ ਪੁੱਛੀ ਪੁਲਿਸ ਫਾਰਿੰਗ ਕੀਤੀ ਫਾਰਿੰਗ ਕੀਤੀ ਨਹੀਂ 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 ਜੀ ਐਜ ਆਫ ਨਾਓ ਅਜੋ ਜ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐ ਕਿਉਂਕਿ ਜu ਸੀ ਦੇਖ ਸਕ ਰਹੇ ਹੈਗੇ ਕਿ ਸ਼ਾਇਦ ਨੰਬਰ ਸੀ ਇਹ ਮਡੀ ਵੀ ਆਈ ਸੀ ਸਕੀਮ ਹੈ ਜੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ ਕਾਫੀ ਸਾਰੇ ਲੋਗ ਹੈ ਤੋਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਲੈਜ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਕਨਵਿੰਸ ਕਰਕੇ ਇਹਨੂੰ ਸ਼ਰੰਗਰ ਆਪਣੀ ਸਿਕਿਉਰਟੀ ਵਾਲੀ ਮਾਰੀ ਨੇ ਸਭ ਜੱਤ ਹੋ ਗਈ ਇਹਦੀ

ਜਾ ਉਹ ਅਸੀਂ ਅਸੀਂ ਇਹ ਇਨਵੈਸਟੀਗੇਟ ਕਰ ਰਹੇ ਇਹ ਜਿਹੜਾ ਹੈਗਾ ਇੱਕ ਸ਼ੋਅ ਦੇ ਬੋਲੀਵੁੱਡ ਮਤਲਬ ਕਾਰਨ ਕੀ ਲੱਗਾ ਵੀ ਸਸਨ ਤੋਂ ਸਰਪੰਚ ਦੇਖੋ ਓਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਵੀ ਹੈਗੀ ਵਾਈਟ ਦੇ ਨਾਲ ਇਹਨਾਂ ਦਾ ਫੈਮਿਲੀ ਰਿਸ਼ੂਟ ਹੈ ਇਸ ਕਰਕੇ ਜਿਹੜਾ ਹੈਗਾ ਠੀਕ ਬੜਾ ਅਨਫੋਰਚਨਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀ ਵੀ ਸਾਡੇ ਬੜਾ ਦੰਗਿਆ ਕੰਮ ਕੀਤਾ ਹੈ ਕਿਉਂਕਿ ਇਮੀਡੀਏਟਲੀ ਕੋਈ ਇਹ ਚੀਜ਼ ਵੀ ਅਸਾ ਜਿਹੜੀ ਕੋਈ ਹੋਰ ਫਰਦਰ ਡੈਮੇਜ ਨਾ ਹੋ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ ਕਨੈਕਟ ਕੀਤਾ ਹੈ ਨਾ ਅਨਪਰਸਨਲਟੀ ਦੀ ਬੈਟਰੀ ਬਟ ਕੋਈ ਵੀ ਤਰੀਕੇ ਦਾ ਉਹ ਸੌਦਾ ਡੈਮੇਜ ਉਹ ਨਹੀਂ ਹੋ ਸਕਦਾ ਠੀਕ ਹੈ ਥੈਂਕ ਯੂ ਉਹਦੇ ਜਿਹੜੇ ਹੈਗੇ ਇਹ ਮੈਨੇ ਕੱਪ ਚੰਗਾ ਠੀਕ ਹੈ ਜੀ